ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਜੀ ਤੁਹਾਨੂੰ ਆਪਣੇ ਚੈਨਲ Chardikla Panjab ਤੇ।
Punjab.
Punjab ਤੇ।
ਹਾਂਜੀ, ਅੱਜ ਅਸੀਂ ਸੁਣਾਂਗੇ Kuldeep Randhawa ਦਾ Song ਪੁੱਤਾ ਤੂੰ ਬੁਢਾਪਾ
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 ਰੋਲਤਾ।
ਰੋਲਤਾ।
ਰੋਲਤਾ,
ਅੱਛਾ,
ਓਏ ਹੋਏ।
Kuldeep Randhawa.
ਇਹ Kuldeep Randhawa ਮੈਂ ਤਾਂ ਪਹਿਲੀ ਦਫਾ ਸੁਣਨਾ ਇਹਨਾਂ ਨੂੰ।
ਹਮ Kuldeep Randhawa.
ਹੂੰ।
ਸੁਣਿਆ ਤੁਸੀਂ ਪਹਿਲੇ ਇਹਨਾਂ ਨੂੰ, Kuldeep Randhawa ਨੂੰ?
ਮੇਰੇ ਖਿਆਲ 'ਚ ਮੈਂ ਇੱਕ ਅੱਧੀ ਦਫਾ ਸੁਣਿਆ ਹੋਇਆ ਹੈ ਇਹਨਾਂ ਦਾ।
ਅੱਛਾ।
ਇਹਨਾਂ ਦਾ ਇੱਕ ਮਾਂ ਗੀਤ ਸੁਣਿਆ ਸੀ, ਮਾਂ ਹੁੰਦੀ ਹੈ ਮਾਂ।
ਅੱਛਾ, ਕੁਲਦੀਪ ਮਾਣਕ ਦਾ ਤੇ ਪਤਾ ਵਾ, Kuldeep Randhawa ਦਾ ਨਹੀਂ ਪਤਾ।
Kuldeep Manak, I think Kuldeep Manak ਦਾ ਮਾਂ ਗੀਤ ਸੁਣਿਆ ਹੋਇਆ।
ਹਾਂ, ਬਸ ਫਿਰ ਇਹ Kuldeep Randhawa ਕੋਈ ਹੋਰ ਹੀ ਨੇ।
ਚਲੋ ਫਿਰ ਸੁਣਦੇ ਆ ਪੁੱਤਾ ਤੂੰ ਬੁਢਾਪਾ ਰੋਲਤਾ।
ਹਾਂਜੀ, ਬੁਢਾਪਾ ਰੋਲਤਾ, ਦੁਆਬਾ ਟੀਵੀ ਦੀ ਇਹ ਵੀਡੀਓ ਆ ਤੇ ਆਪਾਂ ਲਾਈਵ ਪਰਫਾਰਮੈਂਸ ਵੇਖਦੇ ਹਾਂ।
ਚਲੋ ਲਾਓ ਫਿਰ।
ਬੈਠ ਕੇ ਤੂੰ ਟਾਹਣੀਆਂ 'ਚ ਪੁੱਤਾ ਚਿੱਟਾ ਲਾ ਲਿਆ। ਬੈਠ ਕੇ ਤੂੰ ਟਾਹਣੀਆਂ 'ਚ ਪੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਤੈਨੂੰ ਔਖਾ ਪਾਲਿਆ।
ਚਿੱਟਾ ਲਾ ਲਿਆ, ਨਸ਼ਾ ਕਰ ਲਿਆ ਨਾ।
ਬੈਠ ਕੇ ਤੂੰ ਟਾਹਣੀਆਂ 'ਚ ਪੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਤੈਨੂੰ ਔਖਾ ਪਾਲਿਆ। ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ ਵੇ, ਉਹੀ ਕੰਮ ਤੂੰ ਖੋਲਤਾ।
ਹਾਏ, ਮਾਂ ਕਹਿ ਰਹੀ ਹੈ ਨਾ,
ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ।
ਮਾਂ ਵਾਸਤੇ ਬਹੁਤ ਮੁਸ਼ਕਿਲ ਹੁੰਦਾ ਵਾ।
ਵੱਡਾ ਹੋ ਕੇ ਸਹਾਰਾ ਮੇਰਾ ਬਣੇਗਾ ਵੇ, ਜਿਉਂਦੀ ਸੀਗੀ ਇਸੇ ਆਸ ਤੇ। ਘਰੇ ਸੋਚਿਆ ਨਾ ਭੈਣ ਮੁਟਿਆਰ ਦਾ ਵੇ, ਫੜੇ ਪੁੱਤਾ ਕਿਹੜੇ ਰਾਸਤੇ। ਵੱਡਾ ਹੋ ਕੇ ਸਹਾਰਾ ਮੇਰਾ ਬਣੇਗਾ ਵੇ, ਜਿਉਂਦੀ ਸੀਗੀ ਇਸੇ ਆਸ ਤੇ। ਘਰੇ ਸੋਚਿਆ ਨਾ ਭੈਣ ਮੁਟਿਆਰ ਦਾ ਵੇ, ਫੜੇ ਪੁੱਤਾ ਕਿਹੜੇ ਰਾਸਤੇ। ਕਿਹੜਾ ਖੜੂਗਾ ਨਸ਼ੇੜੀਆਂ ਦੀ ਧੀ ਨੂੰ, ਕਿਹੜਾ ਖੜੂਗਾ ਨਸ਼ੇੜੀਆਂ ਦੀ ਧੀ ਨੂੰ, ਸ਼ਰੀਕਾ ਕਈ ਵਾਰ ਬੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ।
ਕਈਆਂ ਦੇ ਦਿਲ ਨੂੰ ਲੱਗੀ ਹੋਣੀ ਗੱਲ ਇੱਥੇ ਬੈਠੇ ਮੁੰਡਿਆਂ ਦੇ।
ਆਪ ਢਿੱਡੋਂ ਭੁੱਖੀ ਰਹਿ ਕੇ ਤੈਨੂੰ ਪਾਲਿਆ, ਉਹ ਦਿਨ ਮੈਨੂੰ ਯਾਦ ਆਉਂਦੇ ਆ। ਜਿਹੜੇ ਮਾਪਿਆਂ ਨੂੰ ਦੁੱਖ ਦਿੰਦੇ ਪੁੱਤਰ ਆਵੇ, ਜੱਗ ਤੇ ਨਾ ਸੁੱਖ ਪਾਉਂਦੇ ਆ।
ਸਹੀ ਗੱਲ ਹੈ।
ਆਪ ਢਿੱਡੋਂ ਭੁੱਖੀ ਰਹਿ ਕੇ ਤੈਨੂੰ ਪਾਲਿਆ, ਉਹ ਦਿਨ ਮੈਨੂੰ ਯਾਦ ਆਉਂਦੇ ਆ। ਜਿਹੜੇ ਮਾਪਿਆਂ ਨੂੰ ਦੁੱਖ ਦਿੰਦੇ ਪੁੱਤਰ ਆਵੇ, ਜੱਗ ਤੇ ਨਾ ਸੁੱਖ ਪਾਉਂਦੇ ਆ। ਦੂਜਾ ਰੱਬ ਨੇ ਮਾਵਾਂ ਨੂੰ ਲੋਕੀ ਆਖਦੇ, ਦੂਜਾ ਰੱਬ ਨੇ ਮਾਵਾਂ ਨੂੰ ਲੋਕੀ ਆਖਦੇ, ਤੂੰ ਕੌਡੀਆਂ ਦੇ ਭਾਅ ਤੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ।
ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ।
ਬਹੁਤ ਦੁਖੀ ਹੋਣੀ ਵਿਚਾਰੀ।
ਮੇਰੀ ਇੱਕ ਗੱਲ ਯਾਦ ਰੱਖੀ ਪੁੱਤਰ ਵੇ, ਤੇਰੇ ਨਾਲ ਵੀ ਇੰਜ ਹੋਵੇਗੀ। ਰੋਇਆ ਕਰੇਗਾ ਰਾਤਾਂ ਨੂੰ ਭੁੱਬਾ ਮਾਰ ਕੇ, ਵੇ ਤੇਰੀ ਵੀ ਨਾ ਅੱਖ ਸੌਵੇਗੀ। ਓਕੇ। ਮੇਰੀ ਇੱਕ ਗੱਲ ਯਾਦ ਰੱਖੀ ਪੁੱਤਰ ਵੇ, ਤੇਰੇ ਨਾਲ ਵੀ ਇੰਜ ਹੋਵੇਗੀ। ਰੋਇਆ ਕਰੇਗਾ ਰਾਤਾਂ ਨੂੰ ਭੁੱਬਾ ਮਾਰ ਕੇ, ਵੇ ਤੇਰੀ ਵੀ ਨਾ ਅੱਖ ਸੌਵੇਗੀ। ਵੇਲਾ ਲੰਘੇ ਤੇ ਅਹਿਸਾਸ ਤੈਨੂੰ ਹੋਵੇਗਾ, ਵੇਲਾ ਲੰਘੇ ਤੇ ਅਹਿਸਾਸ ਤੈਨੂੰ ਹੋਵੇਗਾ, ਮੈਂ ਮਮਤਾ ਨੂੰ ਪੈਰੀ ਰੋਲਤਾ। ਤੇਰੇ ਪਿਓ ਨੇ ਮੇਰੀ
ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ।
ਬਹੁਤ ਵਧੀਆ ਗੱਲ ਹੈ।
ਡੀਪ ਲਾਈਨ। ਅੱਛਾ ਕੈਸੀ ਵੈਸੇ ਨਾ।
ਬਹੁਤ ਸੈਡ।
ਵਾਕਈ ਉਹਨਾਂ ਮਾਵਾਂ ਦਾ ਕੁਛ ਵੀ ਨਹੀਂ ਰਹਿੰਦਾ ਜਿਨ੍ਹਾਂ ਦੇ ਪੁੱਤਰ ਨਾ ਨਸ਼ੇ ਤੇ ਲੱਗ ਜਾਣ।
ਜਿਨ੍ਹਾਂ ਦੇ ਬੰਦੇ ਕੋਲੋਂ ਵੀ ਉਹਨਾਂ ਨੂੰ ਸੁੱਖ ਨਹੀਂ ਮਿਲਦਾ ਤੇ ਫਿਰ ਗਾਂਹ ਉਹ ਔਲਾਦ ਤੋਂ ਆਸ ਲਾ ਕੇ ਬਹਿੰਦੀ ਆ ਕਿ ਮੇਰੀ ਔਲਾਦ ਜਵਾਨ ਹੋਏਗੀ, ਮੇਰਾ ਸਹਾਰਾ ਬਣੇਗੀ, ਤੇ ਫਿਰ ਔਲਾਦ ਵੀ ਜਿਹੜੀ ਆ ਉਹ ਵੀ ਸਹਾਰਾ ਨਹੀਂ ਬਣਦੀ, ਤੇ ਉਹ
ਫਿਰ ਅੱਗੋਂ ਔਲਾਦ ਕੋਲੋਂ ਵੀ ਨਾ ਮਿਲੇ।
ਹਮ।
ਮਾਂ ਦੀ ਜ਼ਿੰਦਗੀ ਕੈਸੀ ਹੋਏਗੀ ਸੋਚ ਕੇ ਹੀ।
ਉਹ ਮਾਂ ਵਾਕਈ ਹੀ ਰੁਲ ਜਾਂਦੀ ਹੈ।
ਵਾਕਈ।
ਸਹੀ ਗੱਲ ਹੈ, ਕਿਉਂਕਿ ਮਾਂ ਮਾਂ ਨੂੰ ਇਹ ਇੱਕ ਆਪਣੀ ਪੂਰੀ ਜ਼ਿੰਦਗੀ ਆਪਣੇ ਬੰਦੇ ਦੇ ਨਾਲ ਆਪਣੀ ਜਵਾਨੀ ਖਤਮ ਕਰ ਦਿੱਤੀ।
ਅੱਛਾ, ਤੁਸੀਂ
ਹਾਂ,
ਕੀ ਫਾਇਦਾ ਮਿਲਿਆ?
ਆਹ ਦੇਖੋ ਕਿ ਬੰਦੇ ਨਾਲ ਜਦੋਂ ਮਾਂ ਆਪਣੇ ਬੰਦੇ ਨਾਲ ਰਹਿੰਦੀ ਆ ਤੇ ਪਿਓ ਨਾਲ ਰਹਿੰਦੀ ਆ, ਉਹ ਕੀ ਸੋਚ ਕੇ ਰਹਿੰਦੀ ਆ?
ਬੱਚਿਆਂ ਤੋਂ ਵੀ ਅੱਗੋਂ ਵਫਾ ਨਾ ਮਿਲੀ।
ਆਪਣੇ ਬੱਚੋਂ ਹੱਥ ਬੱਚਿਆਂ ਤੋਂ ਮਜਬੂਰ ਹੋ ਕੇ ਕਿ ਮੇਰੇ ਬੱਚੇ ਜਵਾਨ ਹੋਣਗੇ।
ਮੇਰੇ ਬੱਚਿਆਂ ਵਾਸਤੇ, ਹਾਂ। ਆਪਣਾ ਪੇਟ ਕੱਟ ਕੱਟ ਕੇ ਵੀ ਬੱਚਿਆਂ ਦਾ ਪੇਟ ਪਾਲਦੇ ਨੇ।
ਬੱਚਿਆਂ ਨੂੰ ਪਾਲਦੀ ਆ, ਤੇ ਫਿਰ ਜਦੋਂ ਬੱਚੇ ਤਕਲੀਫ ਦੇਣ, ਦੁੱਖ ਦੇਣ ਨਾ, ਫਿਰ ਤਕਲੀਫ ਹੁੰਦੀ ਆ ਵਾਕਈ।
ਵਾਕਈ ਸਹੀ ਗੱਲ ਹੈ, ਉਹ ਆਪਣਾ ਘਰ ਹੋਰ ਵੀ ਵਸਾ ਸਕਦੀ ਹੈ, ਉਹਨੂੰ ਛੱਡ ਵੀ ਸਕਦੀ ਹੈ, ਲੇਕਿਨ ਸੋਚਦੀ ਕਿ ਮੇਰੇ ਬੱਚੇ ਰੁਲ ਜਾਣਗੇ।
ਮੇਰੇ ਬੱਚੇ ਰੁਲ ਜਾਣਗੇ।
ਬੱਚੇ ਰੁਲ ਜਾਣਗੇ।
ਬੱਚੇ ਰੁਲ ਜਾਣਗੇ ਬੱਚਿਆਂ ਦੀ ਜ਼ਿੰਦਗੀ ਬਣਾਉਣ ਵਾਸਤੇ, ਲੇਕਿਨ ਬੱਚੇ ਜਦੋਂ ਅੱਜ ਕੱਲ੍ਹ ਦੇ ਬੱਚੇ ਵੀ।
ਰੱਬ ਸਾਰਿਆਂ ਦੇ ਬੱਚਿਆਂ ਨੂੰ ਨਾ ਨੇਕ ਹੀ ਬਣਾ ਕੇ ਰੱਖੇ। ਵੈਸੇ ਬਹੁਤ ਤਕਲੀਫ ਹੁੰਦੀ ਹੈ
ਸਹੀ ਗੱਲ ਆ, ਬੁਰੇ ਵਕਤ ਤੋਂ ਬਚਾਏ ਐਵੇਂ
ਲੇਕਿਨ
ਕਿਸੇ ਦੇ ਬੱਚੇ ਨੂੰ ਵੀ ਇੰਝ ਦੇਖੋ ਨਾ, ਬੜੀ ਤਕਲੀਫ ਹੁੰਦੀ ਹੈ।
ਦੀਆਂ।
ਮਾਂ ਦਾ ਦੇਣ ਨਹੀਂ ਦੇ ਸਕਦਾ ਕੋਈ ਵੀ ਕਦੀ।
ਨਹੀਂ ਦੇ ਸਕਦਾ ਕੋਈ ਵੀ।
ਜੋ ਮਾਂ ਆਪਣੀ ਔਲਾਦ ਵਾਸਤੇ ਕਰਦਾ ਹੈ ਨਾ, ਉਹ ਕੋਈ ਵੀ ਦੁਨੀਆ 'ਚ ਜਿੰਨਾ ਮਰਜ਼ੀ ਤੁਹਾਡਾ ਸਗਾ ਰਿਸ਼ਤਾ ਹੈ, ਕੋਈ ਵੀ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ, ਚਾਚੇ ਬਾਬੇ ਜਿੰਨੇ ਮਰਜ਼ੀ ਹੋਣਗੇ।
ਤੁਸੀਂ ਬਿਲਕੁਲ। ਤੇ ਪਤਾ ਨਹੀਂ, ਮੈਂ ਕਹਿੰਦੀ ਆ ਕਿ ਉਹ ਕਿਹੜੇ ਲੋਕ ਹੋਣਗੇ ਜਿਹੜੇ ਆਪਣੀ ਮਾਂ ਦੀ ਰਿਸਪੈਕਟ ਨਹੀਂ ਕਰਦੇ ਆ, ਆਪਣੀ ਮਾਂ ਦੀ ਕਦਰ ਨਹੀਂ ਕਰਦੇ, ਆਪਣੀ ਮਾਂ ਦੇ ਕੋਲ ਨਹੀਂ ਬਹਿੰਦੇ ਆ ਆਪਣੀ। ਹਾਲਾਂਕਿ ਮੈਂ ਬਹੁਤ ਸਾਰੇ ਲੋਕ ਐਸੇ ਵੀ ਦੇਖੇ ਆ ਜੋ ਆਪਣੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਆਪਣੇ ਮਾਂ ਪਿਓ ਦੇ ਨਾਲ ਨਾ ਸੈਲੀਬ੍ਰੇਟ ਕਰਦੇ ਆ, ਤੇ ਉਹੀ ਲੋਕ ਦੁਨੀਆ 'ਚ ਖੁਸ਼ ਨਸੀਬ
ਹੂੰ। ਹਾਂ,
ਬਿਲਕੁਲ।
ਆ ਤੇ ਉਹੀ ਸੁਖੀ ਆ।
ਕਾਮਯਾਬੀ ਪਾਉਂਦੇ ਨੇ, ਉਹੀ ਪਾਉਂਦੇ ਨੇ ਕਾਮਯਾਬੀ।
ਤੇ ਜਿਨ੍ਹਾਂ ਨੇ ਹਾਂ ਜਿਨ੍ਹਾਂ ਨੇ ਮਾਂ ਪਿਓ ਨੂੰ ਸਤਾਇਆ, ਉਹਨੇ ਕਦੀ ਸੁੱਖ ਨਹੀਂ ਪਾਇਆ।
ਇਸ ਲਈ ਤੇ ਕਹਿੰਦੇ ਆ ਕਿ ਜਿਨ੍ਹਾਂ ਦੇ
ਉਹਨੇ ਕਦੀ ਸੁੱਖ ਨਹੀਂ ਪਾਇਆ।
ਇਸ ਲਈ ਤੇ ਕਹਿੰਦੇ ਕਿ ਜਿਨ੍ਹਾਂ ਦੇ ਮਾਂ-ਬਾਪ ਹੈਗੇ ਨੇ, ਉਹਨਾਂ ਨੂੰ ਉਹਨਾਂ ਦੀ ਕਦਰ ਕਰਨੀ ਚਾਹੀਦੀ ਆ।
ਕਦਰ ਕਰਨੀ ਚਾਹੀਦੀ ਹੈ।
ਤੁਸੀਂ ਦੋਨੇ ਮਾਸ਼ਾਅੱਲਾ ਕਿਸਮਤ ਵਾਲੀਆਂ ਹੋ, ਤੁਹਾਡੇ ਮਾਂ-ਬਾਪ ਹੈ ਨੇ। ਹੁਣ ਅਗਰ ਮੈਂ ਆਪਣੇ ਆਪ ਨੂੰ ਵੇਖਾਂ ਤੇ ਮੇਰੀ ਅੰਮੀ ਵੀ ਨਹੀਂ, ਅੱਬੂ ਵੀ ਨਹੀਂ ਹੈਗੇ। ਮੈਂ ਪਤਾ ਨਹੀਂ ਜ਼ਿੰਦਗੀ ਦੇ ਕਿਹੜੇ ਕਿਹੜੇ ਮੌਕਿਆਂ ਤੇ ਮੈਂ ਉਹਨਾਂ ਦੀ ਕਮੀ ਫੀਲ ਕਰਦੀ। ਵਾਕਈ ਮੈਨੂੰ ਫੀਲ ਹੁੰਦਾ ਹੈ ਕਿ
ਹੁੰਦਾ ਹੈ, ਹੁੰਦਾ ਹੈ, ਬਹੁਤ ਹੁੰਦਾ ਹੈ। ਮਾਂ ਬਹੁਤ ਵੱਡੀ ਚੀਜ਼ ਆ, ਮਾਂ ਨਾਮ ਹੀ ਸਕੂਨ ਦਾ ਹੈ। ਯਕੀਨ ਮੰਨੋ, ਮਾਂ ਤੁਸੀਂ ਕਹਿੰਦੇ ਹੋ ਨਾ ਜ਼ੁਬਾਨ ਤੇ ਵੀ, ਤੇ ਤੁਹਾਡੇ ਦਿਲ ਨੂੰ ਸਕੂਨ ਮਿਲਦਾ ਹੈ।
ਹੂੰ
ਇੰਨਾ ਸਕੂਨ ਦਾ ਲਫ਼ਜ਼ ਆ। ਤੇ ਤੁਹਾ ਤੁਸੀਂ ਹੱਸਦੇ ਪਏ ਹੋ, ਤੁਹਾਨੂੰ ਤਕਲੀਫ ਆ, ਕਿਸੇ ਨੂੰ ਨਹੀਂ ਪਤਾ ਲੱਗੇਗਾ। ਹਰ ਕੋਈ ਕਹੇਗਾ ਤੁਸੀਂ ਖੁਸ਼ ਹੋ, ਲੇਕਿਨ ਮਾਂ ਨੂੰ ਪਤਾ ਲੱਗ ਜਾਏਗਾ ਕਿ ਮੇਰੀ ਧੀ ਨੂੰ ਤਕਲੀਫ ਹੈਗੀ ਆ, ਕੋਈ ਨਾ ਕੋਈ ਤਕਲੀਫ ਹੈਗੀ ਆ।
ਹੂੰ
ਤੇ ਮਾਂ ਨੇ ਜਿੱਥੋਂ ਮਰਜ਼ੀ ਧੀ ਦਾ ਪੂਰਾ ਕਰਨਾ ਹੋਵੇ ਕਰ ਕਰੇਗੀ, ਸਿਰਫ ਮਾਂ ਕਰੇਗੀ, ਹੋਰ ਕੋਈ ਵੀ ਨਹੀਂ ਕਰੇਗਾ।
ਬਿਲਕੁਲ।
ਮਾਂ ਪਿਓ ਨੂੰ ਨਹੀਂ ਸਤਾਉਣਾ ਚਾਹੀਦਾ, ਵੈਸੇ ਕਦੇ ਵੀ ਨਹੀਂ ਸਤਾਉਣਾ ਚਾਹੀਦਾ ਆਪਣੇ ਮਾਂ ਪਿਓ
ਬਿਲਕੁਲ।
ਹੂੰ।
ਨੂੰ।
ਬਾਕੀ ਗਾਣਾ ਜਿਹੜਾ ਸੀ Kuldeep Randhawa ਜੀ ਨੂੰ ਪਹਿਲੀ ਦਫਾ ਸੁਣਿਆ। ਅੱਛਾ, ਇਹਨਾਂ ਦੀ ਸ਼ਕਲ ਵੀ ਕੁਲਦੀਪ ਮਾਣਕ ਜੀ ਦੇ ਨਾਲ ਮਿਲਦੀ ਪਈ ਸੀ ਕਿ ਮੈਨੂੰ
ਹੂੰ
ਹਾਂ, ਨਹੀਂ ਮਿਲਦੀ ਪਈ ਸੀ,
ਫੀਲ ਹੋਇਆ?
ਹੂੰ
ਮਿਲਦੀ ਪਈ ਸੀ, ਐਵੇਂ ਲੱਗ ਰਿਹਾ ਸੀ, ਕਿਉਂਕਿ ਪਹਿਲੇ ਜਦੋਂ ਆਪਾਂ ਟਾਈਟਲ ਦੇਖਿਆ ਨਾ, ਮੈਂ ਕਿਹਾ ਇਹ ਉਹੀ ਨੇ ਮਤਲਬ ਸਿੰਗਰ ਨਾ, ਲੇਕਿਨ ਇਹ ਕਿ ਥੋੜੀ ਜਿਹੀ ਰਿਜ਼ੈਂਬਲੈਂਸ ਹੈ ਸੀ।
ਮਿਲਦੀ ਪਈ ਸੀ। ਹਮ, ਬਿਲਕੁਲ। ਬਾਕੀ ਹਾਂਜੀ, ਬਾਕੀ ਆਹ ਕਵਾਂਗੇ ਕਿ ਆਪਣੇ ਮਾਂ ਪਿਓ ਦੀ ਕਦਰ ਕਰੋ, ਆਪਣੇ ਮਾਂ ਪਿਓ ਦੇ ਨਾਲ ਛੋਟੀਆਂ ਛੋਟੀਆਂ ਖੁਸ਼ੀਆਂ ਜਿਹੜੀਆਂ ਉਹ ਸੈਲੀਬ੍ਰੇਟ ਕਰਿਆ ਕਰੋ।
ਹਾਂਜੀ।
ਸਾਂਝੀਆਂ ਕਰੋ ਆਪਣੀਆਂ ਨੂੰ।
ਯਕੀਨ ਮੰਨੋ, ਤੁਹਾਨੂੰ ਬਹੁਤ ਖੁਸ਼ੀ ਮਹਿਸੂਸ ਹੋਏਗੀ ਅਗਰ ਤੁਸੀਂ ਮਾਂ ਪਿਓ ਨੂੰ ਟਾਈਮ ਦੇਵੋਗੇ।
ਹੂੰ
ਹਾਂਜੀ।
ਜ਼ਿੰਦਗੀ ਅਸਲ ਉਹੀ ਆ ਜਿਹੜੀ ਤੁਸੀਂ ਮਾਂ ਪਿਓ ਦੇ ਨਾਲ ਬਹਿ ਕੇ ਗੁਜ਼ਾਰ ਰਹੀ ਆ, ਬਾਕੀ ਤੇ ਬਸ ਥਕਨ ਆ, ਸਿੱਧੀ
ਹੂੰ। ਹਾਂਜੀ,
ਹੂੰ।
ਸਾਫ਼ ਜਿਹੀ ਗੱਲ ਆ।
ਬਿਲਕੁਲ।
ਬਾਕੀ ਤੁਹਾਨੂੰ ਗੀਤ ਕਿਵੇਂ ਲੱਗਿਆ, ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਣਾ। ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ।